ਲਓ ਜੀ ਮਿੱਤਰੋ, ਆਪਾਂ ਆਏ ਆ, ਹੁਣ ਲੈਣ ਆਏ ਆ ਤੇ ਦਹੀਂ ਤੇ ਨਾਲੇ ਰੈੱਡ ਸੌਸ ਤੇ ਗ੍ਰੀਨ ਸੌਸ ਲੈਣ ਆਏ ਆ ਤੇ ਦਹੀਂ ਲੈ ਲਈ ਆਪਾਂ ਨੇ। ਤੇ ਦੇਖੋ ਜੀ, ਤੁਹਾਡਾ ਵੀ ਮੂੰਹ ਭਰ ਆਊਗਾ। ਲੱਡੂ ਦੇਖੋ ਤੁਸੀਂ, ਆਏ ਹਾਏ ਹਾਏ, ਜਲੇਬੀਆਂ ਦੇਖੋ, ਆਏ ਹਾਏ, ਓਏ ਹੋਏ ਹੋਏ ਹੋਏ, ਲੱਡੂ ਮਹਾਰਾਜ, ਬੜਾ ਨਜ਼ਾਰਾ ਆਂਦਾ, ਓਏ ਆਏ ਹਾਏ, ਲਿਆਓ ਜੀ। ਹੈਲੋ ਦੋਸਤੋ, ਗੁੱਡ ਮਾਰਨਿੰਗ, ਸੁਬਾਹ ਹੋ ਗਈ ਹੈ। ਲਓ ਜੀ ਦੋਸਤੋ, ਉੱਠ ਗਏ ਆ ਤੇ ਵੱਜ ਗਏ ਨੇ 9:30 ਦੋਸਤੋ। ਤੇ ਆਪਾਂ ਨੇ ਇੱਧਰ ਕੱਲ੍ਹ ਤੁਹਾਨੂੰ ਬਲੌਗ 'ਚ ਦਿਖਾਇਆ ਸੀ, ਆਪਾਂ ਨੇ ਸਜਾਇਆ ਸੀ। ਤੇ ਲਓ ਜੀ, ਉੱਠ ਗਏ ਆ ਤੇ ਦੇਖੋ ਜੀ, ਸੁੱਤੇ ਪਏ ਨੇ ਬੱਚੇ ਵੀ। ਤੇ ਬੱਚਿਆਂ ਵਾਲੇ ਰੂਮ 'ਚ ਆਪਣਾ ਰੂਮ ਹੋਇਆ ਪਿਆ ਏ ਤੇ ਅਸੀਂ ਇਕੱਠੇ ਹੀ ਸੌਂਦੇ ਹਾਂ ਹੁਣ ਦੋਸਤੋ। ਠੀਕ ਹੈ ਮਿੱਤਰੋ, ਚਲੋ ਜੀ, ਬਾਹਰ ਦੇਖਦੇ ਹਾਂ ਕੀ ਹੋ ਰਿਹਾ ਕੀ ਨਹੀਂ। ਚਲੋ ਜੀ, ਬਾਹਰ ਦਾ ਪੂਰਾ ਮਾਹੌਲ ਦੇਖੋ ਜੀ। ਮੰਦਰ ਵੀ ਜਾ ਕੇ ਆਏ ਨੇ, ਚਰਨਾਮ੍ਰਿਤ ਲੈ ਰਹੇ ਨੇ ਔਰ ਮਾਧਵ ਵੀ ਉੱਠਿਆ ਹੋਇਆ, ਖੇਲ ਕੇ ਆਇਆ ਲੱਗਦਾ ਬਾਹਰ। ਖੇਲ ਕੇ ਆਇਆ? ਲਓ ਜੀ, ਖੇਲ ਕੇ ਆਇਆ ਇਹ ਤਾਂ ਦੋਸਤੋ। ਲਓ ਜੀ, ਸਾਰੇ ਬੰਦੇ ਤਾਂ ਲਓ ਜੀ ਇੱਧਰ ਸੁੱਤੇ ਪਏ ਨੇ। ਮਾਇੰਕ ਤੇ ਇਹਦੀ ਮਾਂ ਸੁੱਤੇ ਪਏ ਨੇ, ਮਾਇੰਕ ਵੀ ਸੁੱਤਾ ਪਿਆ, ਇਹਦੀ ਮਾਂ ਵੀ। ਚਲੋ ਜੀ ਦੋਸਤੋ, ਮਿਲਦੇ ਆ ਥੋੜ੍ਹੀ ਦੇਰ 'ਚ ਨਹਾ ਧੋ ਕੇ, ਠੀਕ ਆ ਦੋਸਤੋ। ਤੇ ਚਲੋ ਜੀ, ਨਹਾ ਧੋ ਲਈਏ ਆਪਾਂ, ਫਿਰ ਮਿਲਦੇ ਆ, ਠੀਕ ਆ ਮਿੱਤਰੋ। ਲਓ ਜੀ ਦੋਸਤੋ, ਨਹਾ ਧੋ ਕੇ ਹੋ ਗਏ ਰੈਡੀ। ਲਓ ਜੀ, ਬੱਚੇ ਵੀ ਉੱਠ ਗਏ ਸਾਰੇ। ਚਲੋ ਜੀ ਹੁਣ, ਔਰ ਚਲੋ ਜੀ, ਮਿਲਦੇ ਆ ਫਿਰ ਥੋੜ੍ਹੀ ਦੇਰ 'ਚ ਤੁਹਾਨੂੰ, ਠੀਕ ਆ ਦੋਸਤੋ। ਬੱਚੇ ਤਾਂ ਦੇਖ ਰਹੇ ਨੇ ਆਪਣਾ ਟੀਵੀ ਵਗੈਰਾ। ਇੱਧਰ ਇਹਨਾਂ ਦਾ ਟੀਵੀ ਲਾਤਾ, ਇਹ ਟੀਵੀ ਦੇਖਣੋਂ ਹਟਦੇ ਨਹੀਂ ਹੁਣ। ਆਹ ਦੇਖੋ, ਟੀਵੀ ਚੱਲ ਰਿਹਾ ਤੇ ਆਹ ਦੇਖੋ ਮਾਧਵ ਪਿਆ ਏ। ਚਲੋ ਜੀ ਦੋਸਤੋ, ਸਾਰੇ ਬੰਦੇ ਲੱਗੇ ਹੋਏ ਨੇ ਤੇ ਇੱਧਰ ਵੀ ਸੁੱਤੇ ਪਏ ਨੇ ਸਾਰੇ। ਚਲੋ ਜੀ, ਸੌ ਜਾਣ ਦੇ ਇਹਨਾਂ ਨੂੰ ਵੀ। ਚਲੋ ਆਪਾਂ ਚੱਲਦੇ ਹਾਂ ਆਪਾਂ ਸ਼ੌਪ ਤੇ, ਕੋਈ ਸਮਾਨ ਲੈ ਆਵਾਂਗੇ ਇਹਨਾਂ ਦਾ ਸਬਜ਼ੀ ਭਾਜੀ ਵਾਲਾ। ਠੀਕ ਆ ਦੋਸਤੋ, ਚਲੋ ਜੀ, ਮਿਲਦੇ ਹਾਂ ਫਿਰ ਥੋੜ੍ਹੀ ਦੇਰ 'ਚ ਤੁਹਾਨੂੰ, ਮੇਰੇ ਨਾਲ ਜੁੜੇ ਰਹੋ। ਲਓ ਜੀ ਮਿੱਤਰੋ, ਲੈ ਲਏ ਆ ਆਲੂ ਤੇ ਭਿੰਡੀ ਤੇ ਟਮਾਟਰ। ਲਓ ਜੀ, ਦੇਖੋ ਜੀ, ਸਬਜ਼ੀ ਪੂਰੀ ਸਜੀ ਪਈ ਆ। ਮੇਰਾ ਰੋਜ਼ ਦਾ ਕੰਮ ਹੈ ਦੋਸਤੋ, ਰੋਜ਼ ਦਾ। ਦੇਖੋ ਜੀ, ਆਪਣੀ ਇਹ ਸ਼ੌਪ ਆ, ਦੇਖੋ ਜੀ, ਸ਼ੌਪ ਆ ਆਪਣੀ ਤੇ ਰੋਜ਼ ਦਾ ਕੰਮ ਆ। ਚਲੋ ਜੀ, ਲੈ ਕੇ ਚੱਲਦੇ ਆ ਘਰ ਨੂੰ, ਠੀਕ ਆ ਦੋਸਤੋ। ਤੇ ਜੈ ਰਾਮ ਵੀ ਆਪਣੀ ਵੀਡੀਓ ਦੇਖਦਾ, ਤਾਂ ਕਰਕੇ ਇਹਨੂੰ ਵਿੱਚ ਲੈ ਲੈਂਦੇ ਆ ਆਪਾਂ। ਤੇ ਚਲੋ ਜੀ, ਚੱਲਦੇ ਆ ਆਪਾਂ, ਮਿਲਦੇ ਆ ਥੋੜ੍ਹੀ ਦੇਰ 'ਚ ਤੁਹਾਨੂੰ। ਠੀਕ ਆ ਜੀ, ਰਾਧੇ ਰਾਧੇ। ਦੇਖੋ ਜੀ, ਸ਼ਰਮਾ ਜੀ ਵੀ ਰਾਧੇ ਰਾਧੇ ਕਰ ਰਹੇ ਨੇ, ਰਾਧੇ ਰਾਧੇ, ਰਾਧੇ ਰਾਧੇ। ਚਲੋ ਜੀ, ਮਿਲਦੇ ਆ ਫਿਰ ਘਰੇ ਜਾ ਕੇ, ਠੀਕ ਆ ਦੋਸਤੋ, ਸਮਾਨ ਦੇ ਆਈਏ ਆਪਾਂ। ਲਓ ਜੀ ਮਿੱਤਰੋ, ਆ ਗਏ ਆ ਘਰੇ ਸਬਜ਼ੀ ਵਗੈਰਾ ਲੈ ਕੇ। ਦੇਖੋ ਜੀ, ਆਪਣਾ ਤਾਂ ਐਂ ਲੰਘ ਜਾਂਦਾ ਟਾਈਮ ਸਾਰਾ ਦਿਨ ਦਾ। ਦੇਖੋ ਜੀ, ਆ ਗਏ ਆ ਸਬਜ਼ੀ ਲੈ ਕੇ। चाहे पैसे कमाओ चाहे ना कमाओ, पेट तो मांगेगा ही खाने के लिए, ठीक है दोस्तों। सुबह सुबह ही लग गए 200 रुपये, स्टार्टिंग हो गया है। जब मैं उठ जाता हूँ ना, तो पैसे तो ऐसे चलते हैं मेरे आगे आगे, जैसे कि बाढ़ आती होती है। चलो जी, मैं सुबह उठ जाता हूँ ना, तुरंत ही चलने लग जाते हैं। चलो जी दोस्तों, अभी आगे आगे देखते हैं क्या हुआ। कल तो कम से कम 4000 रुपया लगा दोस्तों। कुछ तो इनका टीवी चालू करवाया, उसमें जो भी बोलते हैं फायर स्टिक लेके आए, जो कि कम से कम 2400-2500 रुपए की थी। और उसके बाद ये थॉट्स जो हमने लगाए हैं स्टे पॉजिटिव वाले, ये काफ़ी थोड़े से महंगे आए हैं, 1000 रुपये के करीब। और उसके बाद लेके आया था मैं, और भी कुछ सामान लेके आए थे। वैसे कल भी लगे तो लगते ही रहते हैं, और आज भी स्टार्टिंग हो गए हैं सुबह से ही। चलो दोस्तों, चलो मिलते हैं थोड़ी देर में, अभी देखते हैं क्या कुछ होगा, ठीक है आगे। ਹੈਲੋ ਦੋਸਤੋ, ਲੋ ਜੀ ਆ ਗਏ ਹਾਂ ਆਪਾਂ ਸ਼ੌਪ ਤੋਂ। ਦੁਪਹਿਰੇ ਹੋ ਗਈ ਹੈ, 1 ਵੱਜ ਗਿਆ ਦੋਸਤੋ। ਰੋਟੀ ਬਣ ਕੇ ਤਿਆਰ ਹੋਣੇ ਵਾਲੀ ਹੈ। ਲਓ ਜੀ, ਰੋਟੀ ਤਿਆਰ ਹੋ ਰਹੀ ਹੈ। ਕੀ ਬਣਾਇਆ? ਲਓ ਜੀ, ਗੋਭੀ ਆ ਦੋਸਤੋ। ਹੋਰ? ਲਓ ਜੀ, ਬੜੀਆਂ ਬਣਾਈਆਂ ਨੇ। ਹੋਰ ਦੋਸਤੋ, ਬੜੀਆਂ, ਬੇਸਣ ਦੀ ਸਬਜ਼ੀ, बेसन की। और लो जी दोस्तों, ये देखिए बच्चों का रूम है ये, जो कि बच्चे पढ़ रहे हैं, एग्जाम की तैयारी कर रहे हैं, जो कि इनके पेपर हैं, तीनों पढ़ रहे हैं देखिए। और ये देखिए इनका रूम है, ये अपना रूम इन्होंने सजाया पड़ा है, बिल्कुल ऐन ओके की रिपोर्ट दिया पड़ा है। और ये पढ़ भी रहे हैं, लड़ भी रहे हैं, रो भी रहे हैं। लो जी दोस्तों, चलो जी, अब ये पढ़ने दो इनको, डिस्टर्ब नहीं करेंगे, पढ़ने दो, मुश्किल से पढ़ते हैं ये, नहीं तो ये खेलते रहते हैं, टीवी देखते रहते हैं। ਲਓ ਜੀ, ਇੱਧਰ ਵੀ ਦੇਖ ਲਓ, ਇੱਧਰ ਰੋਟੀਆਂ ਚੱਲ ਰਹੀਆਂ ਨੇ ਬੈਠ ਕੇ ਅੰਦਰ। ਤੇ ਔਰ ਵੀ ਤਾਂ ਰਾਣੀ ਪਈ ਹੈ ਤੇ ਕਾਕੂ ਵੀ ਪਿਆ, ਮਯੰਕ, ਮਯੰਕ ਸੁੱਤਾ ਪਿਆ ਦੋਸਤੋ ਆਪਣਾ। ਚਲੋ ਜੀ, ਇਹਨੂੰ ਵੀ ਸੌਣ ਦੇ, ਇਹਨਾਂ ਨੂੰ ਵੀ ਆਪਾਂ ਡਿਸਟਰਬ ਨਹੀਂ ਕਰਦੇ ਹੈਗੇ। ਤੇ ਚਲੋ ਜੀ, ਆਪਾਂ ਰੋਟੀ ਖਾਈਏ, ਮੂੰਹ 'ਚ ਪਾਣੀ ਆ ਰਿਹਾ, ਰੋਟੀ ਖਾਣਾ, ਭੁੱਖ ਲੱਗੀ ਪਈ ਆ ਦੋਸਤੋ ਫੁੱਲ। ਚਲੋ ਮਿਲਦੇ ਆ ਫਿਰ ਥੋੜ੍ਹੀ ਦੇਰ 'ਚ ਤੁਹਾਨੂੰ, ਠੀਕ ਆ ਦੋਸਤੋ। लो जी दोस्तों, आ गए हैं बच्चों को ट्यूशन से लेके। लो जी, ट्यूशन से लेके आते ही टूट पड़े हैं खाने की ओर। ये देखिए दोस्तों, खाने की ओर टूट पड़े हैं। ये देखो, पूरे ठूंस ठूंस के खा रहे हैं। चलो, ये अपना काम ही खाने का है। और ये देखिए, और ये हो गया, गिर गया, बिलीव इन योरसेल्फ गिर गया है। चलो जी, देखो कितना अच्छा लग रहा है, बहुत ही बढ़िया लग रहा है। ਤੇ चलो जी, मिलते हैं फिर, आपको दिखाता हूँ, एक मिनट, दर्शन करवा देते हैं थोड़े से। और ਲਓ ਜੀ ਮਿੱਤਰੋ, ਲੋ ਬੈਠੇ ਨੇ ਤੇ ਸਿਕਿਉਰਿਟੀ ਗਾਰਡ। ਤੇ ਇੱਧਰ ਦੇਖੋ ਜੀ, ਰੋ ਰਹੇ ਨੇ ਇਹ, ਇਹ ਰੋ ਰਿਹਾ ਇਹ ਮਯੰਕ, ਤੇ ਮਯੰਕ ਰੋ ਰਿਹਾ ਦੋਸਤੋ। ਚਲੋ ਕੋਈ ਨਹੀਂ, ਇਹਨੂੰ ਰੋਣ ਦੇ ਤੇ ਚੁੱਪ ਹੋ ਜਾਊਗਾ ਆਪਣੇ ਆਪ ਹੀ। ਲਓ ਜੀ, शाम हो गई है दोस्तों। चलो जी, कोई खाने की आइटम का इंतजाम करते हैं या इसको बोलते हैं कि बना देंगे। ठीक है दोस्तों, चलो जी, मिलते हैं थोड़ी देर में आपको।
ਲਓ ਜੀ ਮਿੱਤਰੋ, ਆਪਾਂ ਆਏ ਆ ਹੁਣ ਲੈਣ ਆਏ ਆ ਤੇ ਦਹੀਂ ਤੇ ਨਾਲੇ ਰੈੱਡ ਸੌਸ ਤੇ ਗ੍ਰੀਨ ਸੌਸ ਲੈਣ ਆਏ ਆ ਤੇ ਦਹੀਂ ਲੈ ਲਈ ਆਪਾਂ ਨੇ। ਤੇ ਦੇਖੋ ਜੀ, ਤੁਹਾਡਾ ਵੀ ਮੂੰਹ ਭਰ ਆਊਗਾ। ਲੱਡੂ ਦੇਖੋ ਤੁਸੀਂ, ਆਏ ਹਾਏ ਹਾਏ, ਜਲੇਬੀਆਂ ਦੇਖੋ, ਆਏ ਹਾਏ, ਓਏ ਹੋਏ ਹੋਏ ਹੋਏ, ਲੱਡੂ ਮਹਾਰਾਜ ਬੜਾ ਨਜ਼ਾਰਾ ਆਂਦਾ, ਓਏ ਆਏ ਹਾਏ। ਲਿਆਓ ਜੀ, ਦੇਖੋ ਜੀ ਮਿੱਤਰੋ, ਬਹੁਤ ਸੋਹਣੇ ਸੋਹਣੇ ਖਾਣ ਨੂੰ ਮਨ ਭਰਿਆ ਹੋਇਆ ਪੂਰਾ, ਆਏ ਹਾਏ। ਚਲੋ ਜੀ, ਆਪਣੇ ਘਰੇ ਬਣਾਇਆ ਸਮਾਨ ਆਪਾਂ ਪਹਿਲਾਂ ਉਹ ਖਾ ਲਈਏ, ਕੱਲ੍ਹ ਨੂੰ ਆਪਾਂ ਮਟਰ ਖਾਵਾਂਗੇ, ਠੀਕ ਆ ਦੋਸਤੋ। ਚਲੋ ਜੀ, ਮਿਲਦੇ ਆ ਥੋੜੀ ਦੇਰ 'ਚ ਤੁਹਾਨੂੰ ਘਰੇ ਜਾ ਕੇ ਮਿੱਤਰੋ। ਲਓ ਜੀ ਦੋਸਤੋ, ਆ ਗਏ ਅਸੀਂ ਘਰੇ, ਲੈ ਆਏ ਸਮਾਨ ਜੋ ਵੀ ਮੰਗਾਇਆ ਸੀ। ਔਰ ਦੇਖਾਂ ਕੀ ਬਣ ਰਿਹਾ ਹੈ, ਆਪਾਂ ਦੇਖ ਲੈਂਦੇ ਆ। ਤੇ ਲਓ ਜੀ ਮਿੱਤਰੋ, ਬਣ ਗਿਆ ਟਿੱਕੀਆਂ, ਵਾਹ। ਲਓ ਜੀ, ਕਰੰਚੀ ਕਰੰਚੀ ਟਿੱਕੀਆਂ ਦੋਸਤੋ, ਓਏ ਹੋਏ ਹੋਏ, ਫੁੱਲ ਕਰੰਚੀ ਟਿੱਕੀਆਂ ਬਣ ਗਈਆਂ ਨੇ। ਓਏ ਹੋਏ ਹੋਏ ਦੋਸਤੋ, ਆਏ ਹਾਏ, ਮੂੰਹ 'ਚ ਪਾਣੀ ਆ ਗਿਆ ਮਿੱਤਰੋ, ਖਾਵਾਂਗੇ ਰੱਜ ਰੱਜ ਕੇ ਟਿੱਕੀਆਂ।
ਹੋਮਮੇਡ ਟਿੱਕੀ ਹੋ ਗਈ ਫਿੱਕੀ।
ਲਓ ਜੀ, ਟਿੱਕੀਆਂ ਇੱਧਰ ਦੇਖ ਰਹੇ ਆ ਕੀ ਕਰਦੇ ਨੇ ਇਹ। ਲਓ ਜੀ, ਟੀਵੀ ਦੇਖੀ ਜਾਂਦੀ ਆ, ਟੀਵੀ ਦੇਖੀ ਜਾਂਦੀ ਆ। ਦੇਖੋ ਮਾਧਵ ਆਪ ਵੀ ਦੇਖੀ ਜਾਂਦਾ, ਇਹ ਕਹੀ ਜਾਂਦਾ ਟੀਵੀ ਦੇਖੀ ਜਾਂਦੀ। ਚਲੋ ਜੀ ਦੋਸਤੋ, ਲਓ ਜੀ ਮਿੱਤਰੋ, ਆਪਾਂ ਇੱਧਰ ਥੋੜਾ ਜਿਹਾ ਲੇਟ ਜਾਣਾ, ਥੋੜਾ ਜਿਹਾ ਚੱਲ ਜਾਵਾਂਗੇ ਤਾਂ ਤੁਹਾਨੂੰ ਦਿਖਾਵਾਂਗੇ, ਠੀਕ ਆ ਦੋਸਤੋ। ਜੀ ਦੋਸਤੋ, ਚਲੋ ਜੀ ਚੱਲੀਏ ਆਪਾਂ। ਦੇਖੋ ਜੀ ਕੀ ਕਰ ਰਹੇ ਨੇ ਇਹ। ਲਓ ਜੀ, ਲੱਗੇ ਹੋਏ ਨੇ ਲੰਗਰ ਪਾਣੀ ਛਕਣ ਨੂੰ। ਕੋਈ ਬਣਾ ਰਿਹਾ ਟਿੱਕੀਆਂ, ਕੋਈ ਖਾ ਰਿਹਾ ਖਿਚੜੀ, ਕੋਈ ਖਾ ਰਿਹਾ ਕੁਛ। ਲਓ ਜੀ ਦੋਸਤੋ, ਲੱਗੇ ਹੋਏ ਨੇ ਪੂਰੇ। ਚਲੋ ਜੀ, ਦੇਖੋ ਜੀ, ਖਾ ਰਹੀ ਆ। ਓਏ ਹੋਏ ਹੋਏ ਹੋਏ।
क्या खा रही? खिचड़ी?
ਲਓ ਜੀ, ਖਿਚੜੀ ਖਾ ਰਹੀ ਆ ਦੋਸਤੋ। ਚਲੋ ਆਪਾਂ ਟਿੱਕੀਆਂ ਖਾਵਾਂਗੇ। ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ, ਟਿੱਕੀਆਂ ਬਣ ਰਹੀਆਂ ਨੇ ਆਪਣੀਆਂ, ਤਿਆਰ ਹੋ ਜਾਣਗੀਆਂ, ਮਿਲਦੇ ਆ ਫਿਰ ਥੋੜੀ ਦੇਰ 'ਚ। ਠੀਕ ਹੈ ਦੋਸਤੋ। ਹੈਲੋ ਦੋਸਤੋ, ਲਓ ਜੀ ਦੇਖੋ ਜੀ, ਚਟਣੀ ਬਣੂਗੀ ਹੁਣ, ਹੋਮਮੇਡ ਚਟਣੀ। ਦੇਖੋ ਜੀ ਦੋਸਤੋ, ਧਨੀਏ ਦੀ ਚਟਣੀ ਬਣੂਗੀ। ਸਾਰੇ ਬੰਦੇ ਲੱਗੇ ਪਏ ਨੇ, ਦੇਖੋ ਜੀ, ਕੰਮਾਂ ਕਾਰਾਂ ਤੇ ਫੁੱਲ ਲੱਗੇ ਹੋਏ ਨੇ। ਸਾਰੀ ਚਟਣੀ ਬਣੂਗੀ ਤੇ ਧਨੀਆ ਲੈ ਕੇ ਆਏ ਆ ਆਪਾਂ। ਤੇ ਕੋਈ ਭਾਂਡੇ ਮਾਂਜ ਰਿਹਾ ਤੇ ਕੋਈ ਬਣਾ ਰਿਹਾ ਹੈ ਉਹ ਕੀ ਨਾਮ ਆ ਆਪਣਾ। ਲਓ ਜੀ, ਧਨੀਆ ਲੈ ਕੇ ਆਏ ਤੇ ਹੁਣ ਬਣ ਰਹੀ ਹੈ, ਤਿਆਰੀਆਂ ਹੋ ਰਹੀਆਂ ਨੇ ਪੂਰੀਆਂ ਐਨ। ਹੈਂ? ਲਓ ਜੀ, ਨੈਂਸੀ ਕੀ ਲੈ ਕੇ ਆਈ ਹੈ ਇਹ? ਇਹ ਕੀ ਚੀਜ਼ ਹੈ ਪੁੱਤ?
ये मैं अपने रूम के लिए बनाया।
ਹੈਂ?
रूम के लिए बनाया।
ਕੀ ਬਣਾਇਆ, ਦਿਖਾ।
ਕਿਡਜ਼ ਰੂਮ, ये नाम लिखे हैं।
ਔਰ ਇਹ ਦਿਖਾ ਮੈਨੂੰ, ਐਵੇਂ ਐਵੇਂ ਕੀ ਪਤਾ ਲੱਗੂਗਾ? ये किड्स रूम, अच्छा, ये किसका है? नैन्सी का हाथ है, ये सुनेहा का हाथ है, ये माधव का हाथ है। अच्छा, ये फिंगर टच करके, फिंगर टच करके लगता है अंदर जाने के लिए, शायद वही है। हैं?
लो जी, मिक्की माउस का तकिया लेके आया है माधव मयंक के लिए। लो जी दोस्तों, लो जी, मयंक के लिए लेके आया है, तकिया लेके आया है। लो जी दोस्तों, लेके आया है मयंक के लिए। ओए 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 ओए, देखो जी।
सारा तो तूने उधेड़ दिया है।
लो जी, देखो जी, मयंक के लिए लेके आए। चलो कोई बात नहीं, ਲੈ ਲੈਣ ਦੇ ਹੁਣ ਮਯੰਕ ਤੋਂ। ਠੀਕ ਹੈ ਦੋਸਤੋ, ਮਯੰਕ ਲੈ ਲੈਣ ਦੋ, ਲੈ ਰਿਹਾ ਹੈ। ਤੇ ਆਪਾਂ ਇੱਧਰ ਬਣ ਰਹੀ ਹੈ ਚਟਣੀ, ਬਣ ਰਹੀ ਹੈ। ਦੇਖੋ ਜੀ, ਮਿਰਚਾਂ ਗੇਰ ਕੇ, ਓਏ ਹੋਏ ਹੋਏ ਹੋਏ। ਦੋਸਤੋ, ਬਹੁਤ ਵਧੀਆ ਚਟਣੀ ਬਣੂਗੀ, ਪਰ ਮੂੰਹ 'ਚ ਪਾਣੀ ਆਈ ਜਾਂਦਾ, ਪਤਾ ਨਹੀਂ ਕਦੋਂ ਬਣੂਗੀ। ਚਲੋ ਜੀ ਦੋਸਤੋ, ਆਪਾਂ ਬਣਨ ਦੋ ਸਾਰਾ ਕੁਝ, ਫਿਰ ਤੁਹਾਨੂੰ ਮੈਂ ਦੁਬਾਰਾ ਦਿਖਾਊਂਗਾ। ਠੀਕ ਆ ਦੋਸਤੋ, ਨਾਲੇ ਆਪਣਾ ਫੋਨ ਵੀ ਚਾਰਜ ਹੋ ਜਾਊਗਾ, ਜੋ ਕਿ ਮੈਂ ਪਾਵਰ ਬੈਂਕ ਚੱਕੀ ਫਿਰਦਾ ਨਾਲ। ਤੇ ਚਲੋ ਜੀ, ਮਿਲਦੇ ਹਾਂ ਫਿਰ ਥੋੜ੍ਹੀ ਦੇਰ 'ਚ। ਇੱਧਰ ਟਿੱਕੀਆਂ ਵੀ ਬਣ ਜਾਣਗੀਆਂ ਸਾਰਾ, ਤੇ ਸਾਰਾ ਕੁਝ ਤਿਆਰ ਹੋ ਰਿਹਾ ਏ। ਤੇ ਚਲੋ ਜੀ, ਮਿਲਦੇ ਹਾਂ ਥੋੜ੍ਹੀ ਦੇਰ 'ਚ। ਲਓ ਜੀ ਦੋਸਤੋ, ਆਪਾਂ ਤੁਹਾਨੂੰ ਬਣਾਉਂਦੇ ਹੋਏ ਦਿਖਾ ਹੀ ਦਿੰਦੇ ਹਾਂ ਥੋੜ੍ਹਾ ਜਿਹਾ। ਤੇ ਲਓ ਜੀ, ਦੇਖੋ ਜੀ, ਆਪਣੇ ਰੈੱਡ ਸੌਸ ਤੇ ਗ੍ਰੀਨ ਸੌਸ ਤੇ ਇੱਧਰ ਦਹੀਂ ਤਿਆਰ ਹੋ ਰਹੀ ਆ ਤੇ ਟਿੱਕੀਆਂ ਦੇ ਉੱਤੇ ਪਾ ਕੇ ਖਾਵਾਂਗੇ ਦੋਸਤੋ। ਟਿੱਕੀਆਂ ਦੇ, ਆਲੂ ਟਿੱਕੀਆਂ ਦੇ ਆਪਾਂ ਖਾਵਾਂਗੇ ਐਨ ਬਣਾ ਕੇ ਚਟਪਟਾ। ਠੀਕ ਆ ਦੋਸਤੋ, ਚਲੋ ਜੀ, ਮਿਲਦੇ ਹਾਂ ਫਿਰ ਥੋੜ੍ਹੀ ਦੇਰ 'ਚ, ਆਪਾਂ ਤੁਹਾਨੂੰ ਦਿਖਾਵਾਂਗੇ ਟਿੱਕੀ ਕਿਵੇਂ ਤਿਆਰ ਹੁੰਦੀ ਆ। ਠੀਕ ਆ ਦੋਸਤੋ। ਲਓ ਜੀ ਮਿੱਤਰੋ, ਹੋ ਰਹੀਆਂ ਹੈ ਤਿਆਰ ਟਿੱਕੀਆਂ। ਦੇਖੋ ਜੀ, 3 3, ਤਿੰਨ ਤਿੰਨ ਟਿੱਕੀਆਂ ਤੇ ਫੁੱਲ ਭਰ ਕੇ ਦਹੀਂ ਤੇ ਆਏ ਹਾਏ, ਨਜ਼ਾਰਾ ਫੁੱਲ ਆਊ ਦੋਸਤੋ। ਚਲੋ ਜੀ ਚਲੋ, ਖਾਵਾਂਗੇ, ਪੂਰਾ ਨਜ਼ਾਰਾ ਆਊਗਾ। ਮੂੰਹ 'ਚ ਤੁਹਾਡੇ ਵੀ ਪਾਣੀ ਆ ਗਿਆ ਹੋਊਗਾ ਟਿੱਕੀਆਂ ਨੂੰ ਦੇਖ ਕੇ। ਦੇਖੋ ਜੀ, ਟਿੱਕੀਆਂ ਦੇਖੋ ਤੁਸੀਂ, ਓਏ ਹੋਏ ਹੋਏ। ਚਲੋ ਜੀ, ਬਣ ਰਹੀਆਂ, ਤਿਆਰ ਹੋ ਰਹੀਆਂ ਨੇ। ਚਲੋ ਜੀ, ਮਿਲਦੇ ਹਾਂ ਫਿਰ ਤੁਹਾਨੂੰ ਪੂਰੀ ਤਿਆਰੀ ਕਰਕੇ ਤੇ ਤੁਹਾਨੂੰ ਦਿਖਾਵਾਂਗੇ। ਠੀਕ ਆ ਦੋਸਤੋ, ਮਿਲਦੇ ਹਾਂ ਫਿਰ ਥੋੜ੍ਹੀ ਦੇਰ। ਲਓ ਜੀ ਦੋਸਤੋ, ਟਿੱਕੀਆਂ ਸਾਰੀਆਂ ਵਿਹਲੀਆਂ ਕਰਤੀਆਂ, ਖਾ ਲਈਆਂ। ਦੇਖੋ ਜੀ, ਟਿੱਕੀਆਂ ਬਚੀਆਂ ਨੇ ਦੋ, ਦੋ ਟਿੱਕੀਆਂ ਬਚੀਆਂ ਨੇ। कम से कम 30 टिक्कियाँ बनाई थी, 32 ਟਿੱਕੀ ਬਣਾਈ ਥੀ ਦੋਸਤੋ, ਸਾਰੀ ਖਾ ਗਏ हैं, 32 की 32 टिक्की खा के देख लो, ऐसे लेट रहे हैं। देखो जी, 32 टिक्की हैं।
एक टिक्की खाई मैंने।
ਲਾ, ਦੋ ਤਿੰਨ ਟਿੱਕੀਆਂ ਤੂੰ ਕੱਲੀ ਖਾ ਗਈ।
ਨਹੀਂ।
ਤਿੰਨ ਚਾਰ ਉਹ ਰਵੀਤਾ ਖਾ ਗਈ ਤੇ ਇੱਕ ਚਾਰ ਪੰਜ ਖਾ ਗਈ ਸੋਨੀ ਤੇ ਤਿੰਨ ਚਾਰ ਸਾਰੇ, ਤੇ ਸਾਰਿਆਂ ਨੇ ਤਿੰਨ ਤਿੰਨ ਚਾਰ ਚਾਰ ਖਾਈਆਂ ਨੇ ਦੋਸਤੋ।
100 खा गया काकू, है ना?
ਨਾ ਨਾ, ਕਾਕੂ ਨੇ ਤਾਂ ਉਹਦੀ ਮਾਂ ਨੇ ਖਾ ਲਈਆਂ ਚਾਰ, ਉਹਦੇ ਵੰਡੇ ਦੀਆਂ ਅੱਠ ਖਾ ਲਈਆਂ। ਲਓ ਜੀ ਦੋਸਤੋ।
खिचड़ी खाई है भी नहीं उसकी।
ਖਿਚੜੀ ਖਾਈ ਆ ਇਹਨੇ, ਕਹਿੰਦੇ ਖਿਚੜੀ। ਚਲੋ ਜੀ ਦੋਸਤੋ, ਸਾਰੇ ਝੂਠ ਬੋਲੀ ਜਾਂਦੇ ਨੇ ਇਹ। ਤੇ ਚਲੋ ਜੀ, ਸਾਡਾ ਵਲੌਗ ਤੁਹਾਨੂੰ ਵਧੀਆ ਲੱਗਦਾ, ਵਲੌਗ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ। ਅਗਲੀ ਵਾਰ ਫਿਰ ਮਜ਼ੇਦਾਰ ਵੀਡੀਓ ਲੈ ਕੇ ਹਾਜ਼ਰ ਹਾਂ। जब तक के लिए ਬਾਏ ਬਾਏ, ਜੈ ਹਿੰਦ ਦੋਸਤੋ, ਜੈ ਹਿੰਦ।